ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਪਾਕਿਸਤਾਨ ਹਾਏ ਹਾਏ! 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 ਪਾਕਿਸਤਾਨ ਹਾਏ ਹਾਏ!
भारत माता की जय! भारत माता की जय! देश के गद्दारों को ਵੀਰ ਬਜਰੰਗੇ!
ਗੋਲੀ ਮਾਰੋ ਸਾਲੋ! ਹਰ ਹਰ ਮਹਾਦੇਵ!
ਵੀਰ ਬਜਰੰਗੇ!
ਦੇਖੋ, ਪਾਕਿਸਤਾਨ ਨਾਲ ਹਿੰਦੁਸਤਾਨ ਦੀ ਕਦੇ ਵੀ ਕੋਈ ਦੁਸ਼ਮਣੀ ਨਹੀਂ ਰਹੀ, ਕਿਉਂਕਿ ਕਾਫੀ ਕੋਸ਼ਿਸ਼ ਕੀਤੀ ਗਈ, ਸਾਡੇ ਪ੍ਰਧਾਨ ਮੰਤਰੀ ਵੱਲੋਂ ਵੀ ਕੀਤੀ ਗਈ। ਪ੍ਰਧਾਨ ਮੰਤਰੀ ਸਾਰਿਆਂ ਨੂੰ ਨਾਰਾਜ਼ ਕਰਕੇ, ਤੁਸੀਂ ਦੇਖਿਆ ਹੋਵੇਗਾ ਕਿ ਪਾਕਿਸਤਾਨ ਵੀ ਗਏ, ਉੱਥੇ ਜਾ ਕੇ ਭੋਜਨ ਵੀ ਕੀਤਾ। ਕੋਸ਼ਿਸ਼ ਇਹ ਕੀਤੀ ਗਈ ਕਿ ਦੋਸਤਾਨਾ ਰਿਸ਼ਤੇ ਬਣਨ, ਪਰ ਜੇ ਦੋਸਤਾਨਾ ਰਿਸ਼ਤੇ ਨਹੀਂ ਬਣ ਸਕਦੇ ਨਾ, ਫਿਰ ਛਿੱਤਰ ਦਾ ਜਵਾਬ ਜਿਹੜਾ ਨਾ, ਉਹ ਪੂਰੀ ਤਰ੍ਹਾਂ ਇਹਨਾਂ ਨੂੰ ਛਿੱਤਰਾਂ ਦੇ ਨਾਲ ਦੇਣਾ ਪਏਗਾ, ਕਿਉਂਕਿ ਜੋ ਇਹ ਕਰ ਰਹੇ ਨੇ, ਜਿਸ ਤਰੀਕੇ ਦੇ ਨਾਲ ਕਤਲੇਆਮ ਭਾਰਤ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਨਤਾ, ਪੂਰੀ ਜਨਤਾ, ਹਿੰਦੁਸਤਾਨ ਦਾ ਇੱਕ ਇੱਕ ਬੱਚਾ, ਇੱਕ ਇੱਕ ਔਰਤ, ਇੱਕ ਇੱਕ ਮਰਦ ਜਿਹੜੇ ਨੇ, ਉਹ ਤਿਆਰ ਬੈਠੇ ਨੇ। ਕਿਹਦੇ ਨਾਲ? ਪ੍ਰਧਾਨ ਮੰਤਰੀ ਦੇ ਨਾਲ। ਜੇ ਯੁੱਧ ਹੁੰਦਾ ਹੈ, ਜਿਸ ਤਰ੍ਹਾਂ ਦਾ ਵੀ ਨੁਕਸਾਨ, ਜਿਸ ਤਰ੍ਹਾਂ ਦੀ ਪ੍ਰੋਬਲਮ ਸਹਿਣੀ ਪਏਗੀ, ਅਸੀਂ ਸਹਿਣ ਨੂੰ ਤਿਆਰ ਹਾਂ, ਹਿੰਦੁਸਤਾਨੀ ਸਹਿਣ ਨੂੰ ਤਿਆਰ ਹੈ, ਪਰ ਇਹ ਕੋਹੜ ਖਤਮ ਕਰਨਾ ਪਏਗਾ, ਕਿਉਂਕਿ ਆਉਣ ਵਾਲੀ ਜਨਰੇਸ਼ਨ ਇਹਨੂੰ ਨਾ ਸਹੇ। ਅਸੀਂ ਸਹਿਆ, ਬਹੁਤ ਸਹਿਆ, 1984 ਤੋਂ ਸਹਿ ਰਹੇ ਹਾਂ। ਕਦੀ ਆਤੰਕਵਾਦ ਸਹਿ ਰਹੇ ਹਾਂ, ਕਦੀ ਕਸ਼ਮੀਰ 'ਚ ਕਤਲੇਆਮ ਹੋ ਰਿਹਾ, ਕਦੀ ਕਿਤੇ ਕਤਲੇਆਮ। ਜੋ ਪਾਕਿਸਤਾਨ ਕਰਨਾ ਚਾਹੁੰਦਾ, ਉਹ ਕਰ ਰਿਹਾ, ਲੇਕਿਨ ਇਹਨੂੰ ਬਾਰ-ਬਾਰ ਨਹੀਂ ਸਹਿਆ ਜਾਏਗਾ। ਮੈਂ ਅਪੀਲ ਕਰਾਂਗਾ ਭਾਰਤ ਸਰਕਾਰ ਤੋਂ ਕਿ ਡਟ ਕੇ ਕਰੋ ਜੋ ਕਰਨਾ ਹੈ। ਇੱਕ ਇੱਕ ਹਿੰਦੁਸਤਾਨੀ ਤੁਹਾਡੇ ਨਾਲ ਹੈ। ਅਸੀਂ ਬਿਲਕੁਲ ਦਿਲੋਂ ਦਿਲੋਂ, ਤਨ ਮਨ ਧਨ ਦੇ ਨਾਲ ਨਾਲ ਆ। ਜਿੱਥੇ ਯੁੱਧ ਹੋਏਗਾ, ਜੇ ਸਾਡੇ ਹੱਥ 'ਚ ਹਥਿਆਰ ਫੜਾਏ ਜਾਣਗੇ, ਆਪਾਂ ਤਾਂ ਵੀ ਬਾਰਡਰ ਤੇ ਜਾਣ ਨੂੰ ਤਿਆਰ ਹਾਂ। ਜੇ ਸਾਡੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਹੋਰ ਮਦਦ ਦੀ ਜ਼ਰੂਰਤ ਹੋਏਗੀ ਤਨ ਮਨ ਦੀ, ਆਪਾਂ ਆਪਣੀਆਂ ਜਾਇਦਾਦਾਂ ਵੇਚ ਕੇ ਭਾਰਤ ਸਰਕਾਰ ਨੂੰ ਦੇਣ ਲਈ ਤਿਆਰ ਹਾਂ। ਪਰ ਇੱਕ ਵਾਰੀ, ਇੱਕ ਵਾਰੀ ਪਾਕਿਸਤਾਨ ਨੂੰ ਮਜ਼ਾ ਚਖਾ ਦਿਓ, ਠੋਕ ਦਿਓ, ਠੋਕ ਦਿਓ, ਪੂਰੀ ਤਰ੍ਹਾਂ ਠੋਕ ਦਿਓ, ਕਿਉਂਕਿ ਠੋਕਣ ਦਾ ਵਕਤ ਆ ਗਿਆ। ਜਦੋਂ ਵਕਤ ਆਂਦਾ, ਉਦੋਂ ਕਦੀ ਪਿੱਛੇ ਨਹੀਂ ਹਟਣਾ ਚਾਹੀਦਾ।
ਪਾਕਿਸਤਾਨ
ਮੁਰਦਾਬਾਦ!
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਤੁਹਾਨੂੰ ਸਭ ਨੂੰ ਪਤਾ ਹੈ ਜੋ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਪਾਕਿਸਤਾਨ ਵੱਲੋਂ, ਉਹਦੇ ਰੋਸ ਦੇ ਵਿੱਚ ਅਸੀਂ ਸਾਰਿਆਂ ਨੂੰ ਕੈਂਡਲ ਮਾਰਚ ਵਾਸਤੇ ਸੱਦਿਆ। ਜਿੰਨੇ ਵੱਧ ਤੋਂ ਵੱਧ ਸਾਡੇ ਭਰਾ ਇੱਥੇ ਇਕੱਠੇ ਹੋਏ ਨੇ, ਅਸੀਂ ਉਹਨਾਂ ਦਾ ਸ਼ੁਕਰੀਆ ਕਰਦੇ ਹਾਂ ਤੇ ਅੱਜ ਅਸੀਂ ਉਹਦਾ ਰੋਸ ਜਾ ਕੇ ਹਾਲ ਗੇਟ ਜਾ ਕੇ ਖਤਮ ਕਰਾਂਗੇ। ਸਾਨੂੰ ਜੋ ਪਰਮਿਸ਼ਨ ਦਿੱਤੀ ਗਈ ਪ੍ਰਸ਼ਾਸਨ ਵੱਲੋਂ, ਅਸੀਂ ਉਹਦੇ ਉੱਤੇ ਕਾਇਮ ਆ ਤੇ ਜੋ ਨੁਕਸਾਨ ਇੰਡੀਆ ਦਾ ਜੋ ਉਹਨਾਂ ਨੇ ਕੀਤਾ, ਉਹ ਕਦੀ ਭੁੱਲਣਯੋਗ ਨਹੀਂ, ਉਹ ਹਮੇਸ਼ਾ ਦਿਨ ਯਾਦ ਰੱਖਿਆ ਜਾਏਗਾ। ਜੈ ਸ਼੍ਰੀ ਰਾਮ।
ਸਰ, ਸਭ ਤੋਂ ਪਹਿਲੇ ਜੈ ਸ਼੍ਰੀ ਰਾਮ। ਅੱਜ ਸਾਰੇ ਆਪ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਮੈਂ ਛੋਟੀ ਜਿਹੀ ਗੱਲ ਕਵਾਂਗਾ।
ਸਿਰਫ ਪੰਜਾਬ ਸਰਕਾਰ ਤੇ ਆਪਣੇ ਦੇਸ਼ ਦੇ ਪੀਐਮ ਸਾਹਿਬ ਨੂੰ ਤੇ ਆਪਣੇ ਮਿਲਟਰੀ ਵਾਲਿਆਂ ਨੂੰ, ਉਹਨਾਂ ਨੂੰ ਕਹਿਣਾ ਚਾਹਾਂਗਾ, ਜਦੋਂ ਤੁਸੀਂ ਯੁੱਧ ਵਿੱਚ ਜਾਓ ਨਾ, ਸਿਰਫ ਇੱਕੋ ਗੱਲ ਪੁੱਛਣਾ ਉਹਨਾਂ ਨੂੰ, ਤੁਹਾਡਾ ਧਰਮ ਕੀ ਸੀ? ਧਰਮ ਪੁੱਛ ਕੇ ਮਾਰਨਾ। ਜੋ ਉਹਨਾਂ ਨੇ ਸਾਨੂੰ ਧਰਮ ਪੁੱਛ ਕੇ ਮਾਰਿਆ ਸੀ ਨਾ ਸਾਡੇ ਬੰਦਿਆਂ ਨੂੰ, ਤੇ ਤੁਸੀਂ ਧਰਮ ਪੁੱਛ ਕੇ ਮਾਰਿਓ ਉਹਨਾਂ ਨੂੰ। ਬਸ ਇਹੋ ਹੀ ਕਹਿਣਾ ਚਾਹਾਂਗਾ। ਹੁਣ ਆਪਾਂ ਸਿਰਫ ਅਫਸੋਸ ਇਹ ਜਤਾਉਣ ਜਾ ਰਹੇ ਹਾਂ ਤੇ ਇਸ ਕਰਕੇ ਮਾਫੀ ਦਿਓ, ਛੋਟਾ ਜਿਹਾ ਸਮਾਂ ਸੀ ਸਾਡੇ ਕੋਲ, ਇਸ ਕਰਕੇ ਜੈ ਸ਼੍ਰੀ ਰਾਮ ਜੀ।
ਉਹ ਪਹਿਲਗਾਮ ਦੇ ਉੱਪਰ ਆਤੰਕੀ ਹਮਲਾ, ਹਿੰਦੂਆਂ ਨੂੰ ਪੁੱਛ-ਪੁੱਛ ਕੇ ਮਾਰਿਆ ਗਿਆ, ਉਹ ਬਹੁਤ ਨਿੰਦਣਯੋਗ ਹੈ। ਵਿਸ਼ੇਸ਼ ਤੌਰ ਤੇ ਇੱਕੋ ਧਰਮ ਦੇ ਲੋਕਾਂ ਨੂੰ ਉਹਨਾਂ ਦਾ ਜਾਤ ਧਰਮ ਨਾ ਪੁੱਛ ਕੇ ਜਿਹੜਾ ਜਿਹੜਾ ਹਿੰਦੂ ਨਿਕਲਿਆ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮੈਂ ਸੈਂਟਰ ਸਰਕਾਰ ਤੋਂ ਹੱਥ ਜੋੜ ਕਰ ਨਹੀਂ, ਮੈਂ ਲਲਕਾਰ ਕਰ ਕਹਿਣਾ ਵਾਂ ਕਿ ਇੱਥੇ ਠੋਸ ਕਦਮ ਉਠਾਏ ਜਾਣ। ਪਾਕਿਸਤਾਨ ਨੂੰ ਪਾਕਿਸਤਾਨ ਦੀ ਭਾਸ਼ਾ 'ਚ ਜਵਾਬ ਦੇਣਾ ਬਹੁਤ ਜ਼ਰੂਰੀ ਹੈ, ਨਹੀਂ ਤੇ ਐਸੇ ਹਮਲੇ ਬਾਰ-ਬਾਰ ਹੋਣਗੇ, ਹਿੰਦੂਆਂ ਦਾ ਕਤਲੇਆਮ ਹੋਏਗਾ, ਜਦ ਤੱਕ ਪਾਕਿਸਤਾਨ ਨੂੰ ਪਾਕਿਸਤਾਨ ਦੀ ਭਾਸ਼ਾ 'ਚ ਜਵਾਬ ਕੇਂਦਰ ਸਰਕਾਰ ਨਹੀਂ।